ਹਾਕੀਏ ਖਾਸ ਕਿਤੇ ਜੇ ਉੱਡੀ ਆਂ ਲੋਕਾਂ ਦੀ ਗਏ ਹੈ ਹਾਂ ਇਹ ਸਪਸਾਉਤ ਲੋਕ ਮਗਰੜੀ ਸਪਸਾਉਤ ਹਾਂ ਇੰਦੋਜੀ ਨੂੰ ਹਾਂਜੀ ਹਾਂ ਮੜਾ ਜੇ ਕਾਇਦੇ ਕਿਹੜਾ ਪਿੰਡ ਆ ਫੜਾ ਕੜਿਆਲ ਕੜਿਆਲ ਇਹ ਨਾ ਤਾਂ ਸਰਪੰਚ ਜਮਲ ਸਿੰਘ ਹਾਂ ਰਾਜ ਜਮਲ ਸਿੰਘ ਜੀ ਜਮਲ ਸਿੰਘ ਉਹ ਆ ਕਲਾ ਬੇਟਾ ਗੱਲ ਡੀਐਸਪੀ ਇੰਦੋਜੀ ਸਿਕਨ ਨਾ ਕਰੇ ਤੋ ਕਿਹਾ ਰੀਡਰ ਸਾਹਿਬ ਉਹਨਾਂ ਦੇ ਰਿਸ਼ਤੇਦਾਰ ਹੈ ਜਿੰਨਾਂ ਤੋਂ ਪੈਸੇ ਲੈਣੇ ਜਦੋਂ ਉਹ ਨਿਆਂ ਦੇ ਨਹੀਂ ਬੁਲੰਦ ਹੋਏ ਕੋਈ ਜੀ ਇੱਕ ਤਰ੍ਹਾਂ ਜਿਹੇ ਰੀਡਰ ਲੱਗੇ ਉਹਨਾਂ ਡਿਪਟੀਆਂ ਦੇ ਤੇ ਐਸਪੀਆ ਦੇ ਉਹਨਾਂ ਨੇ ਬੜਾ ਗਤਤ ਪਾਇਆ ਡਿਪਟੀ ਨੂੰ ਜਾਰੀ ਪਾਵਦੇ ਆਂ ਬੈਠਾ ਜੀ ਮੈਂ ਤੋ ਗੱਲ ਵੀ ਨਹੀਂ ਕਹਿ ਸਕਦਾ ਨਾ ਕਹ ਸਾਨੂੰ ਪਤਾ ਵੀ ਰੀਡਰ ਕੀ ਖਾਬ ਕਰਦੇ ਲੋਕਾਂ ਨੂੰ ਰੀਡਰ ਸਾਹਿਬ ਕਹਿੰਦੇ ਫ੍ਰਿਜ ਲੈ ਕੇ ਦਿਓ ਜੀ ਪਹਿਲਾਂ ਸਾਨੂੰ ਤੇ ਫਿਰ ਕੋ ਦਾਹ ਕਰਦੇ ਆ ਜੀ ਹਾਂ ਫ੍ਰਿਜ ਲਗਦੇ ਜੀ ਪਹਿਲਾਂ ਉਹਨਾਂ ਕੋ ਪੈਸੇ ਤੇ ਦਵਾ ਪਿਓ ਦਾ ਪੁੱਤ ਮੈਨੂੰ 2 ਲੱਖ ਰੁਪਈਆ ਵਿੱਚ ਉਹ ਸਾਡੇ ਇੱਕ ਕੰਦਿਆਲ ਤੋਂ ਜਮਲ ਸਿੰਘ ਹੋੜੀਆਂ ਉਹਨਾਂ ਨੇ ਤੁਹਾਨੂੰ ਦਿਖਾ ਦਿੱਤੀ ਪੈਸੇ ਲੈਣੇ ਟਰੈਵਲ ਏਜੰਟ ਕੋ। ਇਹ ਸਾਡੀ ਆਪਾਂ ਕਿਉਂ ਦੀ ਦੁਆ ਦੇ? ਤੁਹਾਡੇ ਧਿਆਨ ਚਾਵਾਦਾ ਅੱਜ। ਆਪਾਂ ਲੀਡਰ ਕੌਣ ਲਾਇਆ ਕੀ ਨਾ ਲੀਡਰ ਤੋਂ? ਇਹ ਜੋਬਨਜੀਤ ਸਿੰਘ ਇਹ ਕਿਹੜੀ ਆਟਮ ਜੇ ਇਹਨਾਂ ਕੋਲ ਫੀਸ ਮੰਗਦਾ ਹੈ। ਆ ਦੇਖ ਲਓ ਪਿਆ ਸਾਹਮਣੇ ਆ। ਦੁਬਾਰਾ ਉਹਰੇ ਫਿਰ ਜਦੋਂ ਨੂੰ ਕਾਹ ਕਹ ਡੀਆਈਜੀ ਨੂੰ ਨਹੀਂ ਨਹੀਂ ਹਾਂ ਮੇਰੇ ਕੋਲ ਡੀਜੀਪੀ ਆਇਆ ਇੱਥੇ ਫਿਰ ਬੰਦੇ ਨੂੰ ਚਾਹਦਾ ਲਾ ਆਪਣੇ ਦਫ਼ਤਰ ਚ ਹਾਂ ਬੰਦਾ ਕੋ ਚਾਹਦਾ ਲਾ ਨਾ ਯਾਰ ਮੁਰਗਾ ਤੇਰੀ ਬਦਨਾਮੀ ਹੋਊਗੀ ਨਾਲ ਨਹੀਂ ਨਹੀਂ দাদা ਸਾਹਮਣੇ ਖੋਤੇ ਆਵੇ ਡਿਪਟੀ ਪੀਟਾ ਬਿਲਕੁਲ ਹੀ ਨਾਲੇ ਵਾਲਾ ਆ ਬੰਦਾ ਸਾਹਮਣੇ ਖੋਤੇ ਕਹਿਣ ਏ ਬੰਦੇ ਤੁਹਾਡੇ ਕੋ ਉਂਦੇ ਆ ਇਹਨਾਂ ਦਾ ਪਹਿਲਾਂ ਕੰਮ ਕਰੋ ਹਾਂ ਜੋ ਥੈਂਕ ਯੂ